ਮੈਂ ਪਹਿਲਾਂ ਵੀ ਦੱਸ ਚੁੱਕਾ ਮੀਡੀਆ ਭਾਈਚਾਰੇ ਨੂੰ, ਹੁਣ ਵੀ ਦੱਸ ਰਿਹਾ ਆ, ਕਿਉਂਕਿ ਜਿਹੜਾ ਵੀਹ ਸੌ ਚੌਵੀ ਦਾ ਇਲੈਕਸ਼ਨ ਆ ਉਹ ਹਿੰਦੁਸਤਾਨ ਦੀ ਜਨਤਾ ਸਿੱਧ ਕਰ ਚੁੱਕੀ ਹੋਈ ਆ ਵੀ ਇਹਨਾਂ ਨੇ ਦਸ ਸਾਲ ਦੇ ਵਿੱਚ ਲੂਟ ਖਸੂਟ ਕੀਤੀ ਹੈ। ਔਰ ਜਿਹੜਾ ਇਹਨਾਂ ਨੇ ਕਿਹਾ ਸੀ ਹਰ ਆਦਮੀ ਦਾ ਸਾਥ ਤੇ ਹਰ ਦਾ ਵਿਕਾਸ, ਔਰ ਉਹ ਤੁਸੀਂ ਆਪਣੇ ਪਿੰਡਾਂ 'ਚ ਦੇਖ ਸਕਦੇ ਹੋ ਕਿੰਨੇ ਬੰਦਿਆਂ ਦਾ ਵਿਕਾਸ ਹੋਇਆ। ਵਿਕਾਸ ਹੋਇਆ ਅਡਾਨੀ, ਅੰਬਾਨੀ, ਹੋਰ ਐਰਾ ਵਗੈਰਾ ਦਾ ਇਹਨਾਂ ਦਾ ਵਿਕਾਸ ਹੋਇਆ। ਇਹ ਲੋਕਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਦੇ ਵਿਕਾਸ ਵਾਸਤੇ ਸਰਕਾਰ ਬਣਾਈ ਜਾ ਰਹੀ। ਅੱਜ ਵੀ ਜਿਹੜੀ ਆ ਇਹ ਠੇਕੇ ਤੇ ਸਰਕਾਰ ਆ, ਇਹ ਉਹਨਾਂ ਅਮੀਰਾਂ ਬੰਦਿਆਂ ਨੇ ਠੇਕੇ ਤੇ ਸਰਕਾਰ ਦਿੱਤੀ ਹੋਈ ਆ ਔਰ ਇਹ ਠੇਕੇ ਦੀ ਸਰਕਾਰ ਚੱਲਦੀ ਆ। ਮੈਂ ਬੜੀ ਸਾਫ਼ ਤੇ ਸਪਸ਼ਟ ਗੱਲ ਕਹਿਣੀ ਚਾਹੁੰਦਾ।
ਸਰ, ਸ਼੍ਰੀ ਰਾਮ ਮੰਦਿਰ ਬਾਰੇ ਕੀ ਕਹਿਣਾ ਜੀ ਤੁਹਾਡਾ?
ਸ਼੍ਰੀ ਰਾਮ ਮਹਾਰਾਜ ਜੀ ਜਿਹੜੀ ਹਰ ਬੰਦੇ ਨੇ ਇੱਕ ਗੱਲ ਕੀਤੀ ਹੈ, ਪੂਰਾ ਹਿੰਦੁਸਤਾਨ ਨਹੀਂ ਸਾਰੀ ਦੁਨੀਆ ਦੇ ਵਿੱਚ ਰਾਮ ਭਗਵਾਨ ਦੇ ਉਪਾਸਕ ਆ ਔਰ ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਆ। ਨਾ ਤਾਂ ਇਹਨਾਂ ਦੇ ਕਹਿਣ ਤੇ ਮੇਰੇ ਰਾਮ ਬਗਾਨੇ ਹੋ ਜਾਣੇ ਆ ਤੇ ਨਾ ਇਹਨਾਂ ਦੇ ਕਹਿਣ ਤੇ ਮੇਰੇ ਰਾਮ ਆਪਣੇ ਹੋ ਜਾਣੇ ਆ। ਗੱਲ ਸਮਝਦੇ ਨਾ? ਮੈਂ ਰਾਮਚੰਦਰ ਭਗਵਾਨ ਦਾ ਉਪਾਸਕ ਸੀ, ਹੈ ਔਰ ਰਹਾਂਗਾ। ਇਹ ਅੱਜ ਜਿਹੜੀ ਗੱਲ ਕਰ ਰਹੇ ਆ, ਇਹਦੇ ਤੋਂ ਪਹਿਲਾਂ ਰਾਜੀਵ ਗਾਂਧੀ ਜੀ ਨੇ ਉਹਦੇ ਤਾਲੇ ਖਲਵਾਏ ਸੀ। ਤੁਹਾਨੂੰ ਇਹ ਯਾਦ ਹੋਣਾ ਇਸ ਗੱਲ ਨੂੰ ਕਿ ਇਹਨਾਂ ਨੇ ਤਾਲੇ ਖਲਵਾਏ ਸੀ ਜਿਹੜੇ, ਔਰ ਉਸ ਉਸ ਵੇਲੇ ਤਾਂ ਇਹਨਾਂ ਨੂੰ ਯਾਦ ਵੀ ਨਹੀਂ ਸੀ। ਆਪਾਂ ਇਹ ਕੋਈ, ਮੈਂ ਸਮਝਦਾ ਵੀ ਜੇ ਕੋਈ ਮੰਦਿਰ ਬਣਾ ਲੈਣਾ, ਇਹ ਮੰਦਿਰ ਬਣਾਉਣੇ ਜਿਹੜੇ ਹੈ ਇਹ ਸਾਡੇ ਜਿਵੇਂ ਚਾਰ ਸ਼ੰਕਰਾਚਾਰਿਆ, ਚਾਰ ਸ਼ੰਕਰਾਚਾਰਿਆ ਜਿਹੜੀਆਂ ਇੱਕ ਸਾਡੀਆਂ ਸਭਾਵਾਂ ਬਣੀਆਂ ਹੋਈਆਂ, ਉਹਨਾਂ ਦਾ ਕੰਮ ਆ ਬਣਾਉਣਾ, ਨਾ ਕਿ ਪੀਐਮ ਦਾ ਕੰਮ ਆ ਮੰਦਿਰ ਬਣਾਉਣੇ। ਮੰਦਿਰ ਬਣਾਉਣ ਦੀ ਜਿਹੜੀ ਇਹ ਗੱਲ ਕਰਦੇ ਆ, ਮੰਦਿਰ ਤਾਂ ਲੋਕ ਲੋਕਾਂ ਦੇ ਪੈਸੇ ਨਾਲ ਬਣਿਆ, ਲੋਕਾਂ ਦੀ ਆਸਥਾ ਨਾਲ ਬਣਿਆ, ਲੋਕਾਂ ਦੀ ਸ਼ਰਧਾ ਨਾਲ ਬਣਿਆ। ਪਹਿਲਾਂ ਵੀ ਰਾਮ ਭਗਵਾਨ ਨੇ ਕਹਿੰਦੇ ਨਾ, ਜੋ ਰਾਮ ਕੋ ਲੈ ਕੇ ਆਏ ਹੈ ਹਮ ਉਨਹੀਂ ਕੋ ਲੈ ਕੇ ਆਏ। ਇਹ ਕੌਣ ਹੁੰਦੇ? ਮੈਂ ਕੌਣ ਆ ਰਾਮ ਨੂੰ ਲੈ ਕੇ ਆਉਣ ਵਾਲਾ? ਮੈਂ ਤਾਂ ਮਤਲਬ ਮੇਰੀ ਗੱਲ ਸੁਣ, ਰਾਮ ਜੀ ਤਾਂ ਸਾਨੂੰ ਦੁਨੀਆ 'ਚ ਲੈ ਕੇ ਆਏ ਆ।
ਸਰ, ਕਾਂਗਰਸ ਪਾਰਟੀ ਜਿਹੜੀ ਕਿਹੜੇ ਮੁੱਦਿਆਂ ਤੇ ਚੋਣ ਲੜੇਗੀ ਜੀ ਵੀਹ ਸੌ ਚੌਵੀ 'ਚ?
ਅਸੀਂ ਅਸੀਂ ਲੋਕਾਂ ਦੇ ਮੁੱਦਿਆਂ ਤੇ ਚੋਣ ਲੜਾਂਗੇ। ਜਿਹੜਾ ਦਸ ਸਾਲ ਲੋਕਾਂ ਦਾ ਘਾਣ ਹੋਇਆ, ਜਿਹੜੀ ਲੋਕਾਂ ਦੇ ਨਾਲ ਲੁੱਟ ਖਸੁੱਟ ਹੋਈ, ਜਿਹੜੀ ਬੇਰੁਜ਼ਗਾਰੀ ਪੈਦਾ ਹੋਈ, ਜਿਹੜੀ ਹਿੰਦੁਸਤਾਨ ਦੀਆਂ ਚੀਜ਼ਾਂ ਵੇਚ ਦਿੱਤੀਆਂ ਗਈਆਂ, ਬਣਾਈ ਇੱਕ ਵੀ ਨਹੀਂ ਗਈ। ਮੈਨੂੰ ਦੱਸ ਦਿਓ ਵੀ ਜੇ ਇਹਨਾਂ ਨੇ ਕੋਈ ਇਦਾਂ ਦੀ ਕੋਈ ਚੀਜ਼ ਬਣਾਈ। ਹਾਂ, ਦੋ ਚਾਰ ਚੀਜ਼ਾਂ ਜ਼ਰੂਰ ਖਰੀਦੀਆਂ ਹੋਣਗੀਆਂ, ਹਾਂ, ਜਿਹੜੀਆਂ ਲੋਕਾਂ ਨੂੰ ਟਾਈਟ ਕਰਨ ਵਾਸਤੇ, ਲੋਕਾਂ ਨੂੰ ਦੁਖੀ ਕਰਨ ਵਾਸਤੇ ਚੀਜ਼ਾਂ ਖਰੀਦੀਆਂ।
ਸਰ, ਹੁਸ਼ਿਆਰਪੁਰ ਦੇ ਵਿੱਚ ਅੱਜ ਭਾਰੀ ਇਕੱਠ ਕੀਤਾ ਗਿਆ ਕਾਂਗਰਸ ਪਾਰਟੀ ਵੱਲੋਂ।
ਇਹ ਭਾਰੀ ਇਕੱਠ ਜਿਹੜਾ ਹੈ ਇਹ ਆਮ ਪੀਪਲ ਦਾ ਇਕੱਠ ਨਹੀਂ ਹੈ। ਇਹ ਕੱਲਾ ਕੱਲਾ ਜਿਹੜਾ ਸਾਡਾ ਆ ਸਾਥੀ, ਉਹ ਆ ਜਿਹੜੇ ਕਿ ਸਾਡੇ ਵਰਕਰ ਆ, ਜਿਹੜੇ ਕਿ ਇਸ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਨੂੰ ਲੜਨਗੇ, ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਉਹਨੂੰ ਜਿਸ ਵੇਲੇ ਲੜਨਗੇ ਇਹ ਸਾਰੇ ਸਾਥੀ, ਉਹਨਾਂ ਨੂੰ ਬੁਲਾਇਆ ਗਿਆ ਆ। ਜਿਸ ਵੇਲੇ ਇਕੱਠ ਕਰਾਂਗੇ ਉਸ ਵੇਲੇ ਘੱਟੋ ਘੱਟ ਦਸ ਵੀਹ ਪੰਜਾਹ ਹਜ਼ਾਰ ਦਾ ਇਕੱਠ ਕਰਾਂਗੇ। ਇਹ ਇਕੱਠ ਦਾ ਇੱਕ ਇਹ ਇੱਕ ਮੀਟਿੰਗ ਆ, ਨਾਟ ਜਲਸਾ।
ਸਰ, ਕਿਹੜੇ ਕਿਹੜੇ ਸੀਨੀਅਰ ਲੀਡਰ ਆ ਰਹੇ ਜੀ ਅੱਜ?
ਹਾਂਜੀ, ਸਾਡੇ ਜਿੰਨੇ ਵੀ ਨੌ ਵਿਧਾਨ ਸਭਾ ਦੇ ਆ incharge, M L A, ex M L A, ਉਹ ਆ ਰਹੇ ਆ।
ਕਿਹੜੇ ਕਿਹੜੇ ਸੀਨੀਅਰ ਲੀਡਰ?
ਬਾਕੀ ਸਾਡੇ ਜ਼ਿਲ੍ਹਾ ਪ੍ਰਧਾਨ ਆ ਰਹੇ ਆ, ਸਾਰੇ ਹੀ ਬਲਾਕਾਂ ਦੇ ਪ੍ਰਧਾਨ ਆ ਰਹੇ ਆ, ਸਾਡੇ ਜਿਹੜੇ ਵੀ ਬਲਾਕ ਦੇ ਪ੍ਰਧਾਨ ਆ, ਬਲਾਕ ਦੀਆਂ ਜਿਹੜੀਆਂ ਕਮੇਟੀਆਂ ਹੈ ਉਹ ਆ ਰਹੇ ਆ ਸਾਰੇ, ਜਿਹੜੇ ਹੋਰ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਆ, ਐਮਸੀ ਸਾਹਿਬਾਨ ਆ, ਉਹ ਆ ਰਹੇ। ਇਹ ਡਰਾ ਰਹੇ ਆ, ਮਗਰ ਡਰਨੇ ਵਾਲਿਆਂ ਚੋਂ ਕਾਂਗਰਸੀ ਨਾ ਵਰਕਰ ਆ ਤੇ ਨਾ ਕਾਂਗਰਸ ਦਾ ਲੀਡਰ ਆ ਜਿਹੜਾ ਇਹਨਾਂ ਦੇ ਕਹਿਣ ਤੇ ਡਰ ਜਾਏ। ਜੈ ਹਿੰਦ।
ਅ, ਅੱਜ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਅ, ਦਵਿੰਦਰ ਯਾਦਵ ਜੀ, ਸਾਡੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਨੇ। ਅੱਜ ਉਹ ਪਹਿਲੀ ਵਾਰ ਹੁਸ਼ਿਆਰਪੁਰ ਆਏ ਨੇ, ਆ ਰਹੇ ਨੇ, ਤੇ ਉਹਨਾਂ ਦੀ ਪਲੇਠੀ ਮੀਟਿੰਗ ਦੇ ਲਈ ਵੀ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਔਰ ਦੂਸਰਾ, ਅੱਜ ਜੋ ਸਭ ਤੋਂ ਅ, ਜੋ ਅੱਜ ਪ੍ਰੋਗਰਾਮ ਹੈ, ਆ ਸਾਡੇ ਜਿੰਨੇ ਵੀ ਸਾਡੇ ਵਰਕਰਸ ਹੈ, ਸਾਡੇ ਕੋਆਰਡੀਨੇਟਰਸ ਹੈ, ਸਾਡੇ ਬੂਥ ਲੈਵਲ ਵਰਕਰਸ ਹੈ, ਸਾਡੀਆਂ ਫਰੰਟਲ ਆਰਗੇਨਾਈਜੇਸ਼ਨ ਹੈ, ਅੱਜ ਸਾਰੇ ਵਰਕਰਸ ਦਾ ਇਕੱਠ ਹੈ। ਅੱਜ ਉਹ ਖਾਸ ਤੌਰ ਤੇ ਉਚੇਚੇ ਤੌਰ ਤੇ ਸਾਰੇ ਵਰਕਰਸ ਦਾ ਸੁਝਾਅ ਲੈਣ ਆ ਰਹੇ ਆ ਕਿ ਡਿਸਪਲਿਨ ਬਾਰੇ ਜ- ਸੁਝਾਅ ਲੈਣਗੇ, ਔਰ ਦੂਸਰਾ ਖਾਸ ਤੌਰ ਤੇ ਜਿਹੜਾ ਅ, ਕਿਆਸ ਰਾਈਆਂ ਲਗਾ ਰਹੀਆਂ ਕਿ ਅਲਾਈਅੰਸ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਉਹਦੇ ਬਾਰੇ। ਸੋ ਹਰ ਤਰ੍ਹਾਂ ਦਾ ਜ- ਜਿਹੜੇ ਵਰਕਰਸ ਦੀ ਸਾਡੀ ਰਾਏ ਹੈ ਉਹ ਸੁਣਨਗੇ। ਔਰ ਮੈਂ ਸਮਝਦਾ ਕਿ ਪਹਿਲੀ ਵਾਰੀ ਇਹ ਹੋ ਰਿਹਾ ਹੈ ਕਿ ਜਦੋਂ ਸਾਡੇ ਬੂਥ ਲੈਵਲ ਵਰਕਰਸ ਤੱਕ, ਅ, ਚਾਹੇ ਸਾਡੇ ਕੋਲ ਸੰਮਤੀ ਮੈਂਬਰ ਨੇ, ਚਾਹੇ ਸਾਡੇ ਸਰਪੰਚ ਸਾਹਿਬਾਨ ਨੇ, ਕੌਂਸਲਰ ਨੇ, ਹਰ ਇੱਕ ਤੋਂ ਜਿਹੜਾ ਉਹਨਾਂ ਦੀ ਓਪੀਨੀਅਨ ਜਿਹੜੀ ਉਹ ਲਈ ਜਾਏਗੀ। ਔਰ ਜਿਹੜਾ ਇਸ ਮੀਟਿੰਗ ਦਾ ਮੁੱਖ ਮਕਸਦ ਵੀ ਹੋਏਗਾ ਉਹ ਵਰਕਰਸ ਦਾ ਓਪੀਨੀਅਨ ਹੈ, ਉਹਨਾਂ ਦੀਆਂ ਗੱਲਾਂ ਸੁਣੀਆਂ ਜਾਣਗੀਆਂ, ਨਾ ਕਿ ਸਾਡੀਆਂ, ਕਿਉਂਕਿ ਅਸੀਂ ਤਾਂ ਬੋਲਦੇ ਰਹਿੰਦੇ ਹਾਂ। ਸੋ ਉਹਨਾਂ ਦੇ ਜਿਹੜੇ ਵਿਚਾਰ ਹੈ ਉਹ ਅੱਜ ਜ਼ਰੂਰੀ ਤੌਰ ਤੇ ਯਾਦਵ ਸਾਹਿਬ ਸੁਣਨਗੇ, ਔਰ ਉਹਨਾਂ ਦੇ ਨਾਲ ਸ਼ਾਇਦ ਬਾਜਵਾ ਸਾਹਿਬ ਵੀ ਅਹ, ਉੱਥੇ ਦੇ ਸੀਗੇ, ਜ਼ਰੂਰ ਆਉਣਗੇ। ਅੱਜ ਵੜਿੰਗ ਸਾਹਿਬ ਕਿਸੇ ਕਾਰਨ ਕਰਕੇ ਆ ਨਹੀਂ ਸਕਦੇ ਕਿਉਂਕਿ ਅੱਜ ਠੀਕ ਨਹੀਂ ਆ, ਬਿਮਾਰ ਸੀ। ਸੋ ਅੱਜ ਦਾ ਇਹ ਪ੍ਰੋਗਰਾਮ ਹੈ। Thank you.
Aam Aadmi Party ਤੇਰਾਂ ਸੀਟਾਂ ਤੇ ਕਹਿ ਰਹੀ ਇਕੱਲੇ ਇਲੈਕਸ਼ਨ ਲੜਾਂਗੇ ਪੰਜਾਬ ਦੇ ਵਿੱਚ।
ਆਹ ਦੇਖੋ, ਆਮ ਆਦਮੀ ਪਾਰਟੀ ਉਹਨਾਂ ਦਾ ਇੱਕ ਆਪਣਾ ਸੰਗਠਨ ਆ, ਆਪਣੀ ਸਰਕਾਰ ਆ, ਉਹਨਾਂ ਨੂੰ ਪੂਰਾ ਹੱਕ ਆ, ਲੜਨਾ ਚਾਹੀਦਾ। ਪਰ ਇਹ ਵੀ ਸਾਡੇ ਜੋ ਵਰਕਰਸ ਦਾ ਓਪੀਨੀਅਨ ਹੈ ਉਹ ਅਸੀਂ ਆਪਣੇ ਹਾਈ ਕਮਾਂਡ ਤੱਕ ਕਨਵੇ ਕਰ ਦਿੱਤਾ ਹੈ, ਤੇ ਜੋ ਸਾਡੇ ਹਾਈ ਕਮਾਂਡ ਦਾ ਫੈਸਲਾ ਹੋਇਆ ਅਸੀਂ ਉਸ ਦੇ ਤਹਿਤ ਸਾਰਾ ਜਿਹੜਾ ਸਾਡੇ ਵਰਕਰ ਹੈ ਡਿਸਪਲਿਨ ਦੇ ਤਹਿਤ, ਉਸ ਦੇ ਤਹਿਤ ਜਿਹੜਾ ਚੁਣਾਵ ਲੜਿਆ ਜਾਏਗਾ।